ਸਰ, ਆਪਣਾ ਨਾਮ ਕੀ ਹੈ? ਅੱਜ ਦਾ ਪ੍ਰੋਟੈਸਟ ਜਿਹੜਾ ਹੈਗਾ, ਕਿਉਂ ਕੀਤਾ ਜਾ ਰਿਹਾ?
ਮੇਰਾ ਨਾਮ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ ਪੰਜਾਬ roadways Punbus P R T C contract worker union Punjab. ਸੋ ਅੱਜ ਦਾ ਪ੍ਰੋਟੈਸਟ ਪਨਬੱਸ ਤੇ P R T C ਦੇ ਕੱਚੇ ਮੁਲਾਜ਼ਮਾਂ ਵੱਲੋਂ ਕੀਤਾ ਜਾ ਰਿਹਾ। ਵਿਧਾਨ ਸਭਾ ਵੱਲ ਨੂੰ ਰੋਸ ਮਾਰਚ ਕਰਨ ਦਾ ਸਾਡਾ ਪ੍ਰੋਗਰਾਮ ਹੈ। ਸੋ ਇਹਦਾ ਮੁੱਖ ਕਾਰਨ ਹੈ ਕਿ ਅਸੀਂ ਨਹੀਂ ਸੀ ਚਾਹੁੰਦੇ ਕਿ ਪਾਣੀਆਂ ਦੇ ਮੁੱਦੇ ਤੇ ਵਿਧਾਨ ਸਭਾ ਬੁਲਾਈ ਗਈ ਤੇ ਉਸ ਵਿਧਾਨ ਸਭਾ 'ਚ ਅਸੀਂ ਕੋਈ ਵਿਰੋਧ ਕਰੀਏ, ਪਰ ਇਹਦਾ ਮੁੱਖ ਕਾਰਨ ਇਹ ਹੈ ਕਿ ਪਿਛਲੇ ਇੱਕ ਸਾਲ ਤੋਂ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਇੱਕ ਕਮੇਟੀ ਬਣਾਈ ਕਿ ਸੱਤ ਮੰਗਾਂ ਦਾ ਹੱਲ ਕੀਤਾ ਜਾਵੇ, ਪਰ ਵਾਰ-ਵਾਰ ਸਾਡਾ ਟਰਾਂਸਪੋਰਟ ਵਿਭਾਗ, ਟਰਾਂਸਪੋਰਟ ਮਿਨਿਸਟਰ ਤੇ ਉੱਚ ਅਧਿਕਾਰੀ ਜਿਹੜੇ ਨੇ ਉਹ ਸਾਨੂੰ ਲਾਰੇ ਲੱਪੇ ਲਾ ਰਹੇ ਆ। ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਵੀ ਲਾਗੂ ਨਹੀਂ ਕੀਤਾ ਜਾ ਰਿਹਾ। ਸਾਡੇ ਵਿਭਾਗ ਦਾ ਨਿੱਜੀਕਰਨ ਕਰਨ ਵਾਸਤੇ ਕਿਲੋਮੀਟਰ ਸਕੀਮ ਬੱਸਾਂ ਪਾਉਣ ਦੀ ਤਿਆਰੀ 'ਚ ਨੇ। ਪਲੱਸ ਨਾਲ ਦੀ ਨਾਲ ਹੀ ਮਾਣਯੋਗ ਮੁੱਖ ਮੰਤਰੀ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਨੂੰ ਅਸੀਂ ਸਾਰੇ ਡਾਕੂਮੈਂਟ ਪ੍ਰੂਫ ਵਿਦ ਪਾਲਿਸੀ ਬਣਾ ਕੇ ਦੇ ਚੁੱਕੇ ਹਾਂ। ਜਿਹੜਾ ਕੰਮ ਆਈਪੀਐਸ ਅਧਿਕਾਰੀਆਂ ਦਾ ਸੀ, ਸਾਡਾ ਨਹੀਂ ਆਈਏਐਸ ਅਧਿਕਾਰੀਆਂ ਦਾ। ਅਸੀਂ ਉਹ ਪਾਲਿਸੀਆਂ ਤੱਕ ਬਣਾ ਕੇ ਆਈਏਐਸ ਅਧਿਕਾਰੀਆਂ ਨੂੰ ਦੇ ਚੁੱਕੇ ਹਾਂ, ਪਰੰਤੂ ਉਹਨੂੰ ਲਾਗੂ ਕਰਨ ਤੋਂ ਭੱਜ ਰਹੇ ਆ। ਸੋ ਸਾਡਾ ਅੱਜ ਮੁੱਖ ਕਾਰਨ ਇਹ ਆ ਕਿ ਅਸੀਂ ਵਿਧਾਨ ਸਭਾ ਦੇ ਗੇਟ ਤੇ ਜਾ ਕੇ ਮਾਣਯੋਗ ਮੁੱਖ ਮੰਤਰੀ ਜੀ ਵੱਲੇ ਸਵਾਲ ਕਰਾਂਗੇ ਉਹਨਾਂ ਨੂੰ ਕਿ ਸਾਡੀਆਂ ਨਾਲ ਜਿਹੜੇ ਵਾਅਦੇ ਕੀਤੇ ਉਹ ਕਦੋਂ ਪੂਰੇ ਕਰੋਗੇ? ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਤੁਹਾਡਾ ਹਰਾ ਪੈੱਨ ਕਦੋਂ ਚੱਲੇਗਾ? ਜਿਹੜੀ ਤੁਹਾਡੀ ਵਿਧਾਨ ਸਭਾ ਦੇ ਵਿੱਚ ਸਪੀਚ ਸੀ ਕਿ ਠੇਕੇਦਾਰ ਵਿਚੋਲੀਏ ਬਾਹਰ ਕੱਢੇ ਜਾਣਗੇ, ਉਹ ਤਿੰਨ ਸਾਲ ਹੋ ਗਏ, ਦੋ ਹਜ਼ਾਰ ਬਾਈ ਚ ਐਲਾਨ ਕੀਤਾ ਸੀ, ਅੱਜ ਪੱਚੀ ਵੀ ਲੰਘ ਚੱਲੀ ਆ, ਉਹ ਕਦੋਂ ਠੇਕੇਦਾਰ ਬਾਹਰ ਕੱਢੋਗੇ? ਕੀ ਉਹ ਵਿਚੋਲੀਏ ਹੁਣ ਤੁਹਾਡੇ ਤਾਂ ਨਹੀਂ ਹੋਗੇ? ਤੁਸੀਂ ਕਹਿੰਦੇ ਸੀ ਵੀ ਇਹ ਵਿਚੋਲੇ ਪੁਰਾਣੇ ਸਰਕਾਰਾਂ ਦੇ ਉਹ ਪੈਸੇ ਖਾਂਦੇ ਨੇ, ਕੀ ਉਹ ਤੁਹਾਡੇ ਕਿਸੇ ਰਾਜਨੇਤਾ ਦੇ ਤਾਂ ਨਹੀਂ ਹੋਗੇ? ਇਹ ਸਵਾਲ ਲੈ ਕੇ ਸਵਾਲਾਂ ਦੇ ਜਵਾਬ ਲੈਣ ਵਾਸਤੇ ਅਸੀਂ ਵਿਧਾਨ ਸਭਾ ਵੱਲ ਨੂੰ ਬਾਰਾਂ ਵਜੇ ਕੂਚ ਕਰਨ ਦਾ ਪ੍ਰੋਗਰਾਮ ਲਿਖਿਆ। ਸੋ ਉਸ ਰੋਸ ਵਜੋਂ ਅਸੀਂ ਇੱਥੇ ਇਕੱਠੇ ਹੋਏ ਹਾਂ। ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਹੈ ਜਿਹੜਾ ਉਹ ਰੋਡ ਬਲੌਕ ਕਰਨ ਦਾ ਤੇ ਬੱਸ ਸਟੈਂਡ ਬੰਦ ਕਰਨ ਵਗੈਰਾ ਜਿਹੜੇ ਵੱਡੇ ਰੋਸ ਪ੍ਰਦਰਸ਼ਨ ਨੇ ਉਹਨਾਂ ਵੱਲ ਨੂੰ ਵੱਧ ਸਕਦੇ ਅਸੀਂ, ਜੇਕਰ ਸਰਕਾਰ ਨੇ ਕੋਈ ਸਾਡੀ ਮੰਗ ਨਾ ਮੰਨੀ ਜਾਂ ਵਧਮਾ ਐਕਸ਼ਨ ਲਿਆਂਦਾ ਤਾਂ।
ਤਕਰੀਬਨ ਕਿੰਨੇ ਕੁ ਮੁਲਾਜ਼ਮ ਜਿਹੜੇ ਕਿ ਪ੍ਰਭਾਵਿਤ ਨੇ ਇਸ ਐਕਸ਼ਨ ਨੂੰ?
ਇਸ ਐਕਸ਼ਨ ਦੇ ਵਿੱਚ ਜਿਹੜੇ ਮੁਲਾਜ਼ਮ ਇੱਥੇ ਪਹੁੰਚੇ ਉਹ ਲਗਭਗ ਸਾਡਾ ਹਜ਼ਾਰ ਪਲੱਸ ਮੁਲਾਜ਼ਮ ਹੈ ਜਿਹੜਾ ਉਹ ਛੁੱਟੀਆਂ ਰੈਸਟਾਂ ਲੈ ਕੇ ਆਇਆ, ਕਿਉਂਕਿ ਅਸੀਂ ਕੋਈ ਵੀ ਹੜਤਾਲ ਜਾਂ ਮੁਜ਼ਾਹਰਾ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਕਿ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚੇ, ਸਰਕਾਰ ਸਾਡਾ ਹੱਲ ਕਰੇ, ਪਰੰਤੂ ਜੇ ਹੱਲ ਨਹੀਂ ਕਰਦੀ ਤਾਂ ਅੱਠ ਹਜ਼ਾਰ ਮੁਲਾਜ਼ਮ ਹੈ ਜਿਹੜਾ ਇਸ ਵੇਲੇ ਰੂਟ ਤੇ ਕੱਚਾ ਡਿਊਟੀ ਕਰ ਰਿਹਾ। ਸੋ ਅੱਠ ਹਜ਼ਾਰ ਮੁਲਾਜ਼ਮ ਹੈ ਜਿਹੜਾ ਉਹ ਮਜਬੂਰੀ 'ਚ ਸੰਘਰਸ਼ ਵਾਸਤੇ ਸੰਘਰਸ਼ ਦੇ ਰਾਹ ਤੇ ਤੁਰੇਗਾ।
ਪੰਜਾਬ ਸਰਕਾਰ ਵੱਲੋਂ ਜਿਵੇਂ ਹੈਲਥ ਵਿਭਾਗ ਵੱਲੋਂ ਵੀ ਕੱਲ੍ਹ ਹੜਤਾਲ ਤੇ ਐਲਾਨ ਕੀਤਾ ਗਿਆ, ਲਗਾਤਾਰ ਨਰਸਿੰਗ ਸਟਾਫ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ, ਸੱਤ ਸੌ ਰੁਪਏ ਮੁਲਾਜ਼ਮ ਨੇ, ਉਹਨਾਂ ਵੱਲੋਂ ਐਸਮਾ ਲਾਗੂ ਕਰ ਦਿੱਤਾ ਗਿਆ ਪੰਜਾਬ ਦੇ ਵਿੱਚ, ਤੇ ਉਹਨੂੰ ਆਪਾਂ ਕਿਸ ਤਰੀਕੇ ਨਾਲ ਦੇਖਣਾ ਕਿ ਹੜਤਾਲ ਤਾਂ ਉਹਦੇ ਵਿੱਚ ਹੋ ਨਹੀਂ ਸਕਦੀ?
ਦੇਖੋ ਜੀ, ਸਰਕਾਰ ਲਗਾਤਾਰ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕਰਨ ਦੀ ਬਜਾਏ ਜਿਹੜੀ ਧਰਨਿਆਂ 'ਚੋਂ ਸਰਕਾਰ ਨਿਕਲੀ, ਕਹਿੰਦੀ ਸੀ ਕਿ ਧਰਨਾ ਲਾਉਂਦੇ ਤੇ ਉਹਦਾ ਹੱਲ ਹੋਣਾ ਚਾਹੀਦਾ, ਉਹ ਧਰਨਾਕਾਰੀ ਜਾਂ ਜਿਹੜੇ ਪ੍ਰਦਰਸ਼ਨ ਕਰ ਰਹੇ ਮੁਲਾਜ਼ਮ ਨੇ, ਜਿਹੜੀਆਂ ਆਪਣੀਆਂ ਮੰਗਾਂ ਕਰਦੇ ਆ, ਉਹਨਾਂ ਨੂੰ ਦਬਾਉਣ ਤੇ ਲੱਗੀ ਆ। ਸੋ ਸਰਕਾਰ ਇਹ ਸਪਸ਼ਟ ਆ, ਸੁਣ ਲੈ, ਸਰਕਾਰ ਨੂੰ ਇਹ ਚੇਤਾਵਨੀ ਦੇ ਰੂਪ 'ਚ ਵੀ ਆ ਕਿ ਮੁਲਾਜ਼ਮ ਤਬਕਾ ਜਿਹੜਾ ਹੈ, ਮੁਲਾਜ਼ਮ ਤਬਕੇ ਨੇ ਸਰਕਾਰ ਬਣਾਈ ਸੀ ਤੇ ਮੁਲਾਜ਼ਮ ਤਬਕਾ ਜਿਹੜਾ ਉਹ ਇਸ ਵੇਲੇ ਸਰਕਾਰ ਤੋਂ ਬਿਲਕੁਲ ਖਫਾ, ਸਰਕਾਰ ਉਹਨੂੰ ਤੰਗ ਪਰੇਸ਼ਾਨ ਕਰਕੇ ਜਾਂ ਉਹਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਦੇ ਖਿਲਾਫ ਮੁਲਾਜ਼ਮਾਂ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਹੋਰ ਵੀ ਵੱਡੇ ਤੇ ਤਿੱਖੇ ਕੀਤੇ ਜਾਣਗੇ।